ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਦਲਜੀਤ ਅਜਨੋਹਾ। ਦੋਸਤੋ, ਸਾਡੀ ਅਕਸਰ ਜਿਹੜਾ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਇਸ ਮੰਚ ਤੇ ਲਿਆ ਕੇ ਕਿਸੇ ਵੀ ਵਿਅਕਤੀ ਦੇ ਨਾਲ ਜਦੋਂ ਗੱਲਬਾਤ ਕਰਦੇ ਹਾਂ ਤੇ ਉਹਦਾ ਸਾਡਾ ਕੋਈ ਨਾ ਕੋਈ ਮਕਸਦ ਉਦੇਸ਼ ਹੁੰਦਾ ਹੈ, ਕਿਉਂਕਿ ਬਹੁਤ ਸਾਰੇ ਲੋਕ ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਆ ਜਿਨ੍ਹਾਂ ਨੂੰ ਬਹੁਤ ਚਾਹਨਾ ਆ ਵੀ ਉਹ ਕੋਈ ਨਾ ਕੋਈ ਇਹੋ ਜਿਹਾ ਕੰਮ ਕਰਨ ਜਿਨ੍ਹਾਂ ਦਾ ਲੋਕਾਂ ਦੇ ਵਿੱਚ ਉਹਨਾਂ ਦਾ ਨਾਂ ਹੋਵੇ, ਦੁਨੀਆ ਦੇ ਵਿੱਚ ਉਹਨਾਂ ਦਾ ਨਾਂ ਹੋਵੇ, ਪਰ ਉਸ ਮਾਰਗਦਰਸ਼ਕ ਤੋਂ ਬਗੈਰ ਵਾਂਝਿਆ ਰਹਿ ਜਾਂਦੇ ਆ, ਉਹਨਾਂ ਦਾ ਸੁਪਨਾ ਕਈ ਵਾਰ ਅਧੂਰਾ ਰਹਿ ਜਾਂਦਾ। ਸੋ ਅਸੀਂ ਇਸੇ ਤਰ੍ਹਾਂ ਦੇ ਪ੍ਰਯਾਸ ਕਰਦੇ ਰਹਿੰਦੇ ਹਾਂ। ਅੱਜ ਇਸੇ ਲੜੀ ਦੇ ਤਹਿਤ, ਇਸੇ ਕੰਟੈਂਟ ਦੇ ਤਹਿਤ ਸਾਡੇ ਨਾਲ ਮੌਜੂਦ ਨੇ ਬਲਜਿੰਦਰ ਮਾਨ।
1 ਮਿੰਟ।
ਜਿਹੜੇ
ਮੈਂ ਦੇਖ ਰਿਹਾ ਵੀ ਰਿਕਾਰਡਿੰਗ ਹੋ ਰਹੀ, ਦੇਖੋ ਅੱਗੇ, ਚੈੱਕ ਕਰੋ।
ਚੱਕ ਦੇ ਕੱਟ।
ਦੇਖੋ।
ਸੋ ਦੋਸਤੋ, ਬਲਜਿੰਦਰ ਮਾਨ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਲੇਖਣੀ ਦੇ ਖੇਤਰ ਵਿੱਚ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਵੱਖ-ਵੱਖ ਅਖਬਾਰਾਂ, ਕਿਤਾਬਾਂ ਦਾ ਅਨੁਵਾਦ ਕਰਨ ਦੇ ਦੌਰਾਨ ਆਪਣਾ ਇੱਕ ਨਾਮ ਬਣਾਇਆ, ਨਾਮਣਾ ਖੱਟਿਆ, ਚਾਹੇ ਉਹ ਲੇਖਣੀ ਦੀ ਗੱਲ ਹੋਵੇ, ਚਾਹੇ ਅਨੁਵਾਦ ਕਰਨ ਦੀ ਗੱਲ ਹੋਵੇ, ਚਾਹੇ ਬੱਚਿਆਂ ਦੀ ਪੜ੍ਹਾਈ ਦੀ ਗੱਲ ਹੋਵੇ, ਚਾਹੇ ਸੰਪਾਦਕੀ ਦੀ ਗੱਲ ਹੋਵੇ ਤੇ ਚਾਹੇ ਕਿਸੇ ਵੀ ਸਮਾਜ ਦੇ ਜਿਹੜਾ ਲਿਖਣ ਨਾਲ ਸੰਬੰਧਿਤ ਖੇਤਰ ਹੋਵੇ, ਉਹਦੇ ਵਿੱਚ ਹਰ ਥਾਂ ਭਰਪੂਰ ਇਹਨਾਂ ਨੇ ਸਹਿਯੋਗ ਕੀਤਾ ਤੇ ਨਾਲ ਦੀ ਨਾਲ ਆਪਣੇ ਟਾਰਗੇਟ ਵੀ ਅਚੀਵ ਕੀਤੇ ਆ। ਤੇ ਹੁਣੇ-ਹੁਣੇ ਸਾਨੂੰ ਪਤਾ ਲੱਗਾ, ਇਹਨਾਂ ਨੇ ਬਹੁਤ ਬਖੂਬੀ ਦੱਸਿਆ, ਜਿਹਦੇ ਵਿੱਚ ਸਾਨੂੰ ਵੀ ਖੁਸ਼ੀ ਹੋਈ ਹੈ, ਤੇ ਇਹਨਾਂ ਦਾ ਨਾਂ ਜਿਹੜਾ ਬੁੱਕ ਆਫ ਰਿਕਾਰਡ ਦੇ ਜਿਹੜੀ ਹੈ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਂ ਦਰਜ ਕੀਤਾ ਗਿਆ, ਜਿਹੜਾ ਸਾਡੇ ਲਈ ਨਹੀਂ, ਮਾਨ ਸਾਹਿਬ ਲਈ ਨਹੀਂ, ਪੂਰੇ ਦੇਸ਼ ਲਈ, ਪੂਰੇ ਪੰਜਾਬ ਲਈ ਵੱਡੀ ਗੱਲ ਹੈ, ਖਾਸ ਕਰਕੇ ਕਿਉਂਕਿ ਪੰਜਾਬ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਸਨੀਕ ਨੇ। ਤੇ ਸੋ ਅਸੀਂ ਜਿੱਥੇ ਲਿਵਿੰਗ ਇੰਡੀਆ ਟੀਮ ਵੱਲੋਂ ਇਹਨਾਂ ਦਾ ਜਿੱਥੇ ਵਧਾਈ ਦਿੰਦੇ ਆ ਇਸ ਤੁਹਾਡੀ ਅਚੀਵਮੈਂਟ ਤੇ, ਉੱਥੇ ਨਾਲ ਦੀ ਨਾਲ ਇਹਨਾਂ ਦੀ ਜਿਹੜੀ ਆ ਅਚੀਵਮੈਂਟਸ ਦਾ ਟਾਰਗੇਟ ਅਚੀਵ ਕੀਤੇ ਆ ਜਾਂ ਜਿਹੜਾ ਲੇਖਣੀ ਦੇ ਖੇਤਰ ਵਿੱਚ ਬੁੱਕਸ ਅਨੁਵਾਦ ਕੀਤੀਆਂ, ਸਾਰੇ ਜਿਹੜਾ ਸੰਘਰਸ਼ ਨੂੰ ਲੈ ਕੇ, ਮਿਹਨਤ ਨੂੰ ਲੈ ਕੇ ਅਸੀਂ ਇਸ ਸੰਬੰਧ ਵਿੱਚ ਪੂਰੀ ਤਰ੍ਹਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਬਲਜਿੰਦਰ ਮਾਨ ਜੀ, ਤੁਹਾਡਾ ਸਵਾਗਤ ਹੈ ਜੀ ਲਿਵਿੰਗ ਇੰਡੀਆ ਨਿਊਜ਼ ਤੇ ਜੀ।
ਅਜਨੋਹਾ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ। ਲਿਵਿੰਗ ਇੰਡੀਆ ਦੇ ਸਾਰੇ ਦਰਸ਼ਕਾਂ ਦਾ ਧੰਨਵਾਦ, ਜਿਹੜੇ ਸਾਡੇ ਵਿਚਾਰ ਚਰਚਾ ਸੁਣ ਰਹੇ ਨੇ। ਤੇ ਸੋ ਤੁਸੀਂ ਹਮੇਸ਼ਾ ਹੀ ਲਿਵਿੰਗ ਇੰਡੀਆ ਤੇ ਇਹੋ ਜਿਹਾ ਯਤਨ ਕਰਦੇ ਰਹਿੰਦੇ ਆ ਕਿ ਜਿਹੜੇ ਲੋਕ ਪ੍ਰੋਗਰੈਸਿਵ ਨੇ ਔਰ ਕੰਸਟਰਕਟਿਵ ਯੋਗਦਾਨ ਪਾ ਰਹੇ ਨੇ ਸਮਾਜ ਦੇ ਵਿੱਚ, ਉਹਨਾਂ ਨੂੰ ਮੰਚ ਤੇ ਲਿਆ ਕੇ ਲੋਕਾਂ ਦੇ ਰੂਬਰੂ ਕਰਦੇ ਆ, ਦਰਸ਼ਕਾਂ ਦੇ ਰੂਬਰੂ ਕਰਦੇ ਆ। ਇਹੋ ਜਿਹੇ ਪ੍ਰੋਗਰਾਮਾਂ ਤੋਂ ਸਾਨੂੰ ਬਹੁਤ ਪ੍ਰੇਰਨਾ ਮਿਲਦੀ ਆ ਤੇ ਨਵੀਂ ਪਨੀਰੀ ਜਿਹੜੀ ਆ ਉਹ ਸੇਧਤ ਹੁੰਦੀ ਆ।
ਜੀ ਬਿਲਕੁਲ। ਸੋ ਅਸੀਂ ਇਸੇ ਪ੍ਰਯਾਸ, ਮਾਨ ਸਾਹਿਬ, ਅਸੀਂ ਜਿਵੇਂ ਪਹਿਲਾਂ ਤਾਂ ਤੁਹਾਨੂੰ ਜਿਵੇਂ ਵਧਾਈ ਦਿੱਤੀ ਹੈ ਜੀ। ਉਹਦੇ ਬਾਰੇ ਪਹਿਲਾਂ ਸਾਨੂੰ ਸ਼ੁਰੂ 'ਚ ਹੀ ਦੱਸ ਦਿਓ, ਕਿਉਂਕਿ ਸਾਡੇ ਦਰਸ਼ਕਾਂ ਨੂੰ ਇਹ ਬੜਾ ਹੋਣਾ ਹੈ ਵੀ ਪਤਾ ਨਹੀਂ ਕਿਵੇਂ ਮਾਨ ਸਾਹਿਬ ਜਿਹੜੀ ਗੱਲ ਕਰਦੇ ਆ। ਆਪਾਂ ਪਹਿਲਾਂ ਆਪਣੀ ਐਜੂਕੇਸ਼ਨ ਬਾਰੇ ਗੱਲ ਕਰੀਏ ਅੱਜ ਵੀ ਆਪਣੀ ਐਜੂਕੇਸ਼ਨ ਕਿੰਨੀ ਹੈ ਜੀ?
ਅਜਨੋਹਾ ਸਾਹਿਬ, ਜਿਹੜੀ ਵਿੱਦਿਅਕ ਯੋਗਤਾ ਮੇਰੀ double MA BEd diploma in journalism ਆ, ਤੇ ਲਗਭਗ ਮੈਂ ਸਿੱਖਿਆ ਦੇ ਖੇਤਰ 'ਚ 25-30 ਸਾਲ ਦੀ ਸਰਕਾਰੀ ਸੇਵਾ ਕੀਤੀ ਆ। ਉਹ ਤੋਂ ਬਾਅਦ ਨਿੱਜੀ ਸਕੂਲਾਂ 'ਚ ਤੇ ਆਪਣਾ ਪ੍ਰਾਈਵੇਟ ਸਕੂਲ ਦੇ ਵਿੱਚ ਸੇਵਾ ਕਰਦਾ ਰਿਹਾ ਤੇ ਸਾਹਿਤ, ਸੱਭਿਆਚਾਰ, ਖੇਡਾਂ ਤੇ ਸਮਾਜਿਕ ਖੇਤਰ ਦੇ ਵਿੱਚ ਪਿਛਲੇ 35-40 ਸਾਲ ਤੋਂ ਸਰਗਰਮ ਹਾਂ।
ਸੋ ਮਾਨ ਸਾਹਿਬ, ਆਪਾਂ ਇੱਥੇ ਦੱਸ ਦਈਏ, ਸਾਡਾ ਇਸ ਸਵਾਲ ਪੁੱਛਣ ਦਾ ਕਾਰਨ ਇਹ ਸੀ ਕਿ ਜਿਵੇਂ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਤੁਹਾਡਾ ਦਰਜ ਹੋਇਆ, ਸਾਡੇ ਲੋਕਾਂ ਨੂੰ, ਸਾਡੇ ਦਰਸ਼ਕਾਂ ਨੂੰ ਇਹ ਜ਼ਰੂਰ ਪਤਾ ਲੱਗੇ ਵੀ ਇਹ ਬਹੁਤ ਮਿਹਨਤ ਤੋਂ ਬਾਅਦ, ਬਹੁਤ ਐਜੂਕੇਸ਼ਨ ਗੇਨ ਕਰਨ ਤੋਂ ਬਾਅਦ ਹੀ ਇਹ ਜਿਹੜਾ ਤੁਹਾਡਾ ਨਾਂ ਆਇਆ।
ਜੀ।
ਸੋ ਅਸੀਂ ਮਾਨ ਸਾਹਿਬ ਇਸ ਗੱਲ ਨੂੰ, ਗੁਫ਼ਤਗੂ ਨੂੰ ਅੱਗੇ ਵਧਾਉਂਦੇ ਅਸੀਂ ਗੱਲ ਕਰਦੇ ਹਾਂ ਵੀ ਜਿਵੇਂ ਤੁਸੀਂ ਇਹ ਜਿਹੜਾ ਲੇਖਣੀ ਦੀ ਗੱਲ ਕੀਤੀ ਆ, ਅਨੁਵਾਦ ਦੀ ਗੱਲ ਕੀਤੀ ਆ, ਪੜ੍ਹਾਈ ਦੀ ਗੱਲ ਕੀਤੀ ਆ, ਟੀਚਰ ਹੈ, ਉੱਥੇ ਨਾਲ ਦੀ ਨਾਲ ਤੁਸੀਂ ਇੱਕ ਸੀਨੀਅਰ ਜਰਨਲਿਸਟ ਵੀ ਹੋ ਤੇ ਨਾਲ ਦੀ ਨਾਲ ਬੁੱਧੀਜੀਵੀ ਵੀ ਹੋ। ਅਸੀਂ ਇਹ ਸਾਰੇ ਸਵਾਲਾਤ ਤੁਹਾਡੇ ਨਾਲ ਇਸ ਮੰਚ ਤੋਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਇਸ ਵੇਲੇ ਮੌਕੇ ਦੀ ਲੋੜ ਹੈ। ਵੋਟਾਂ ਦਾ ਸਮਾਂ ਹੈ, ਲੋਕਤੰਤਰ ਜਿਹੜਾ ਸਭ ਤੋਂ ਵੱਡਾ ਉਤਸਵ ਆ ਰਿਹਾ ਲੋਕ 2024 ਦੀਆਂ ਇਲੈਕਸ਼ਨਾਂ, ਉਹਦੇ ਵਿੱਚ ਜਿਹੜੇ ਤੁਹਾਡੇ ਵਰਗੇ ਬੁੱਧੀਜੀਵੀ ਸੀਨੀਅਰ ਜਰਨਲਿਸਟ ਆ, ਉਹ ਅਸੀਂ ਇਹ ਇਲੈਕਸ਼ਨ ਦੇ ਨਾਲ ਵੀ ਸੰਬੰਧਿਤ ਵੀ ਗੱਲ ਕਰਾਂਗੇ। ਪਰ ਤੁਸੀਂ ਸਾਨੂੰ ਪਹਿਲਾਂ ਆਪਣੀ ਜਿਹੜੀਆਂ ਅੱਜ ਤੱਕ ਤੁਸੀਂ ਕਿੰਨੀ ਬੁੱਕਸ ਜਿਹੜੀਆਂ ਲਿਖ ਚੁੱਕੇ ਹੋ?
ਅਜਨੋਆ ਸਾਹਿਬ, ਮੇਰੇ ਵੱਲੋਂ ਜਿਹੜੀਆਂ ਲਿਖੀਆਂ ਗਈਆਂ ਮੇਰੀਆਂ ਮੌਲਿਕ ਪੁਸਤਕਾਂ ਨੇ, ਉਹ ਨੇ ਲਗਭਗ 21।
ਜੀ।
ਤੇ ਜਿਹੜੀਆਂ ਮੈਂ ਅਨੁਵਾਦ ਕੀਤੀਆਂ ਨੇ ਵੱਖ-ਵੱਖ ਭਾਸ਼ਾਵਾਂ ਦੇ ਵਿੱਚ, ਉਹ ਨੇ 7, ਤੇ 35 ਪੁਸਤਕਾਂ ਮੈਂ ਸੰਪਾਦਿਤ ਕੀਤੀਆਂ ਨੇ। ਤੇ ਪਿਛਲੇ 28 ਸਾਲ ਤੋਂ ਨਿਰੰਤਰ ਜਿਹੜਾ ਮੈਗਜ਼ੀਨ ਆ ਨਿੱਕੀਆਂ ਕਰੂੰਬਲਾਂ, ਜਿਹਦੀ ਤੁਸੀਂ ਗੱਲ ਕਰਕੇ ਹਟੇ ਆ, ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਉਹਦਾ ਨਾਂ ਦਰਜ ਹੋਇਆ। ਉਹਦਾ ਇਹੀ ਕਾਰਨ ਵਾ ਕਿ ਪੰਜਾਬੀ ਭਾਸ਼ਾ ਦੇ ਵਿੱਚ, ਪੰਜਾਬ ਦੇ ਵਿੱਚ ਕੋਈ ਵੀ ਨਿੱਜੀ ਖੇਤਰ ਦਾ ਮੈਗਜ਼ੀਨ ਪਿਛਲੇ 28 ਸਾਲ ਤੋਂ ਪ੍ਰਕਾਸ਼ਿਤ ਨਹੀਂ ਹੋ ਰਿਹਾ। ਔਰ ਮੈਂ ਇੱਕ ਵਾਹਿਦ ਇਨਸਾਨ ਆ ਜਿਸ ਨੇ ਉਸ ਮੈਗਜ਼ੀਨ ਨੂੰ ਲਗਾਤਾਰ ਨੰਗੇ ਧੜ ਇਹ ਜੰਗ ਜਿਹੜੀ ਆ ਬਾਲ ਸਾਹਿਤ ਦੀ ਲੜੀ ਆ ਔਰ ਲੜ ਰਿਹਾ। ਕਿਉਂਕਿ ਜਦੋਂ ਤੁਸੀਂ ਕਿਸੇ ਚੀਜ਼ ਨੂੰ ਸਮਰਪਿਤ ਹੋ ਜਾਂਦੇ ਆ, ਤੁਹਾਨੂੰ ਉਸ ਸਮਰਪਣ ਦੇ ਵਿੱਚੋਂ ਇੱਕ ਰਸ ਮਿਲਦਾ, ਇੱਕ ਆਨੰਦ ਮਿਲਦਾ। ਉਹ ਆਨੰਦ ਕੀ ਆ ਕਿ ਇਸ ਸਮਾਜ ਦੀ ਬਿਹਤਰੀ ਵਾਸਤੇ ਸਾਨੂੰ ਬੱਚੇ ਜਿਹੜੇ ਆ, ਜਿਨ੍ਹਾਂ ਤੋਂ ਅਸੀਂ ਭਵਿੱਖ ਦੀ ਉਮੀਦ ਰੱਖਦੇ ਆ, ਜੇਕਰ ਉਹ ਨਰੋਈਆਂ ਕਦਰਾਂ ਕੀਮਤਾਂ ਨਾਲ ਲੈਸ ਹੋਣਗੇ, ਨੰਬਰ 2 ਤੇ ਆਪਣੀ ਮਾਤ ਭਾਸ਼ਾ ਨਾਲ ਜੁੜੇ ਹੋਣਗੇ, ਤੇ ਸਾਡਾ ਸਮਾਜ ਵੀ ਸੋਹਣਾ ਬਣੇਗਾ। ਸੋ ਇਸ ਖੇਤਰ ਦੇ ਵਿੱਚ, ਸਾਹਿਤਕ ਖੇਤਰ ਦੇ ਵਿੱਚ, ਖਾਸ ਕਰ ਬਾਲ ਸਾਹਿਤ ਦੇ ਖੇਤਰ ਵਿੱਚ ਇਹ ਇੱਕੋ ਇੱਕ ਮੈਗਜ਼ੀਨ ਆ। ਸਰਕਾਰ ਦਾ ਜਿਹੜੇ ਮੈਗਜ਼ੀਨ ਚੱਲਦੇ ਸੀ, ਉਹ ਵੀ ਪਿਛਲੇ ਮਹੀਨਿਆਂ ਤੋਂ ਕਈਆਂ ਤੋਂ ਬੰਦ ਪਏ ਆ, ਤੇ ਪ੍ਰਾਈਵੇਟ ਸੈਕਟਰ ਦੇ ਵਿੱਚ ਕੋਈ ਇਸ ਖੇਤਰ 'ਚ ਨਹੀਂ ਆਇਆ। ਕਿਉਂ ਨਹੀਂ ਆਇਆ? ਕਿਉਂਕਿ ਇਹਦੇ ਵਿੱਚ ਬਿਜ਼ਨਸ ਨਹੀਂ, ਇਹ ਸਮਾਜ ਦੀ ਸੇਵਾ ਹੈ, ਇਹ ਸਮਾਜ ਦੀ ਬਿਹਤਰੀ ਦਾ ਕਾਰਜ ਵਾ। ਜੇ ਬਿਜ਼ਨਸ ਵਾਲਾ ਕੰਮ ਹੁੰਦਾ ਤਾਂ ਅਨੇਕਾਂ ਮੈਗਜ਼ੀਨ ਛਪਦੇ ਹੋਣੇ ਸੀ।
ਜੀ। ਸਰ, ਜਿਵੇਂ ਤੁਸੀਂ ਇਹ ਬੱਚਿਆਂ ਦਾ ਬਚਪਨ ਦਾ ਜਿਹੜਾ ਮੈਗਜ਼ੀਨ ਦਾ ਤੁਹਾਡਾ ਮੋਟਿਵ, ਤੁਸੀਂ ਬਚਪਨ ਨੂੰ ਜਿਹੜਾ ਚੁਣਿਆ, ਚੁਣਿਆ ਤੇ ਨਾਲ ਦੀ ਨਾਲ ਜਿਹੜਾ ਤੁਸੀਂ ਇਹ ਬਚਪਨ ਜਿਹੜਾ ਸੰਭਾਲਣਾ, ਜਿੱਥੇ ਪੇਰੈਂਟਸ ਦੀ ਡਿਊਟੀ ਹੁੰਦੀ ਹੈ ਸੰਭਾਲਣ ਦੀ, ਉੱਥੇ ਤੁਸੀਂ ਵੀ ਬਾਖੂਬੀ ਸੰਭਾਲਿਆ।
ਸੰਭਾਲਣ ਦੀ ਗੱਲ ਆ। ਜੀ।
ਬੇਸ਼ੱਕ ਤੁਸੀਂ ਆਪਣੀ ਲੇਖਣੀ ਦੇ ਨਾਲ ਹੀ ਸੰਭਾਲਿਆ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਤੁਹਾਡੇ ਜਿਹੜੇ ਕਾਲਮ ਹੁੰਦੇ ਆ, ਲਿਖਣ ਦੀਆਂ ਕਵਿਤਾਵਾਂ ਹੁੰਦੀਆਂ, ਉਹ ਬੱਚੇ ਨੂੰ ਬਚਪਨ ਤੋਂ ਹੀ ਸੋਝੀ ਪ੍ਰਦਾਨ ਕਰਦੀਆਂ।
ਸੋ ਇਹ ਜਿਹੜਾ ਤੁਸੀਂ ਕੀਤਾ, ਸ਼ੁਰੂ ਕੀਤਾ ਸੀ ਬੱਚਿਆਂ ਨੂੰ, ਅੱਜ ਤੱਕ ਤਕਰੀਬਨ ਕਾਫੀ ਸਾਲ ਜਿਹੜਾ ਤੁਸੀਂ ਦੱਸਿਆ ਹੋ ਗਏ ਹੈ ਤੇ ਨਿਰੰਤਰ 1995 ਤੋਂ ਜਿਹੜਾ ਤੁਸੀਂ ਸ਼ੁਰੂ ਕੀਤਾ ਸੀ ਤੇ ਅੱਜ ਤੱਕ ਟਿਲ ਟਾਈਮ ਤੱਕ ਇਹ ਜਿਹੜਾ ਚੱਲੀ ਜਾਂਦਾ, ਔਰ ਗਾਂਹ ਵੀ ਗੁਰੂ ਮਹਾਰਾਜ ਕਿਰਪਾ ਕਰੇ, ਤੁਸੀਂ ਇਸੇ ਤਰ੍ਹਾਂ ਨਿਰੰਤਰ ਬੱਚਿਆਂ ਨੂੰ ਯੋਗਦਾਨ ਸੇਧ ਦਿੰਦੇ ਰਹੋ, ਆਪਣਾ ਇਸ ਤਰ੍ਹਾਂ ਦਾ ਜਿਹੜਾ ਯੋਗਦਾਨ ਪਾਉਂਦੇ ਰਹੋ। ਸੋ ਮਾਨ ਸਾਹਿਬ, ਅਸੀਂ ਜਿਵੇਂ ਗੱਲ ਕੀਤੀ ਸੀਗੀ ਵੋਟਾਂ ਨੂੰ ਲੈ ਕੇ, ਖਾਸ ਕਰ ਅੱਜ ਜਿਹੜਾ ਸਮਾਂ ਆ, ਕਿਉਂਕਿ ਬੁੱਧੀਜੀਵੀ ਇਸ ਮੰਚ ਤੇ ਲਿਆ ਕੇ ਜਿਹੜੀ ਵੋਟ ਪਾਉਣ ਦੀ ਗੱਲ ਆ, ਸਰਕਾਰਾਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਆ ਸਵੀਪ ਪ੍ਰੋਗਰਾਮ ਦੇ ਤਹਿਤ ਲੋਕਾਂ ਨੂੰ, ਵੋਟਰਾਂ ਨੂੰ, ਨੌਜਵਾਨਾਂ ਨੂੰ ਯੂਨੀਵਰਸਿਟੀ, ਕਾਲਜ ਜਾ ਕੇ, ਸਕੂਲਾਂ ਤੇ ਜਾ ਕੇ ਉਹਨਾਂ ਨੂੰ ਵੋਟਰ ਲਈ ਪ੍ਰੇਰਿਤ ਕੀਤਾ ਜਾਂਦਾ ਆ। ਇਹ ਵੋਟ ਪਾਉਣੀ ਕਿਉਂ ਜ਼ਰੂਰੀ ਹੈ?
ਲੋਕਤੰਤਰ ਜਿਹੜਾ ਆ, ਉਹਦੇ ਵਿੱਚ ਦੇਖੋ, ਵੋਟ ਤੋਂ ਬਗੈਰ ਸਰਕਾਰ ਨਹੀਂ ਬਣਦੀ। ਡੈਮੋਕ੍ਰੇਸੀ ਦੀ ਸਿਫਤ ਹੀ ਇਹ ਆ ਕਿ ਲੋਕਾਂ ਦੀ, ਲੋਕਾਂ ਵਾਸਤੇ, ਲੋਕਾਂ ਲਈ ਸਰਕਾਰ ਵਾ ਤੇ ਲੋਕਾਂ ਦੁਆਰਾ ਇਹ ਚੁਣੀ ਜਾਂਦੀ ਆ। ਜੇ ਲੋਕ ਇਸ ਚੋਣ ਤੰਤਰ ਦੇ ਵਿੱਚ ਵੋਟ ਨਹੀਂ ਪਾਉਂਦੇ ਤਾਂ ਸਰਕਾਰ ਨਹੀਂ ਬਣਦੀ। ਤੇ ਇਸ ਕਰਕੇ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਭ ਤੋਂ ਵੱਡੀ ਜਿਹੜੀ ਇਸ ਵੋਟ ਦੀ ਸਿਸਟਮ ਦੀ ਲੋਕਤੰਤਰ 'ਚ ਸਿਫਤ ਆ, ਉਹ ਇਹ ਆ, ਤੁਸੀਂ ਕਿਸੇ ਵੀ ਪਾਰਟੀ ਦੇ ਨੁਮਾਇੰਦੇ ਨੂੰ ਵੋਟ ਪਾਣੇ ਆ, ਲੇਕਿਨ ਤੁਹਾਡੇ ਨਾਲ ਦੇ ਨੂੰ ਪਤਾ ਨਹੀਂ ਲੱਗਦਾ ਕਿ ਕਿਹੜੀ ਪਾਰਟੀ ਨੂੰ ਵੋਟ ਪਾਈ ਆ। ਇਹ ਦੇਖੋ ਸਾਡੇ ਸੰਵਿਧਾਨ ਦੀ ਸਿਫਤ ਆ, ਡਾਕਟਰ ਸਾਹਿਬ ਬਾਬਾ ਸਾਹਿਬ ਅੰਬੇਦਕਰ ਜੀ ਦੀ ਇਹ ਦੇਣ ਆ ਸਾਨੂੰ ਕਿ ਇੱਕ ਅਮੀਰ, ਇੱਕ ਗਰੀਬ, ਉਹਦੀ ਵੋਟ ਦਾ ਮੁੱਲ ਬਰਾਬਰ ਆ। ਇਹ ਕਿਉਂ ਰੱਖਿਆ ਗਿਆ? ਕਿਉਂਕਿ ਸਮਾਜ ਦੇ ਵਿੱਚ ਜਿਹੜਾ ਆਰਥਿਕ ਪਾੜਾ ਸੀ, ਸਮਾਜਿਕ ਪਾੜਾ ਸੀ, ਰਾਜਨੀਤਿਕ ਪਾੜਾ ਸੀ, ਇਹ ਪਾੜੇ ਬਹੁਤ ਡੂੰਘੇ ਸੀਗੇ, ਲੰਬੇ ਚੌੜੇ ਸੀਗੇ। ਤੇ ਬਾਬਾ ਸਾਹਿਬ ਨੇ ਇਹ ਦੇਖਿਆ ਕਿ ਇਸ ਪਾੜੇ ਨੂੰ ਖਤਮ ਕਰਨ ਦਾ ਇੱਕੋ ਇੱਕ ਤਰੀਕਾ ਆ ਕਿ ਸਾਰਿਆਂ ਨੂੰ ਵੋਟ ਦਾ ਬਰਾਬਰ ਹੱਕ ਦਿੱਤਾ ਜਾਵੇ। ਸੋ ਅੱਜ ਸਾਨੂੰ ਇਹ ਵੋਟ ਦਾ ਅਧਿਕਾਰ ਮਿਲਿਆ। ਅਸੀਂ ਆਪਣੇ ਨੁਮਾਇੰਦਿਆਂ ਦੁਆਰਾ ਅਸੀਂ ਆਪਣੇ ਆਪ ਤੇ ਤੰਤਰ ਚਲਾਉਂਦੇ ਆ, ਆਪਣੇ ਆਪਣੇ ਸਿਸਟਮ ਨੂੰ ਚਲਾਉਂਦੇ ਆ, ਆਪਣੇ ਦੇਸ਼ ਕੌਮ ਦੇ ਨਿਰਮਾਣ 'ਚ ਯੋਗਦਾਨ ਪਾਉਂਦੇ ਆ। ਜੇਕਰ ਅਸੀਂ ਵੋਟ ਨਹੀਂ ਪਾਉਂਦੇ, ਇਹਦਾ ਮਤਲਬ ਸਾਡਾ ਦੇਸ਼ ਨਾਲ ਪਿਆਰ ਨਹੀਂ, ਅਸੀਂ ਦੇਸ਼ ਦੇ ਵਿਕਾਸ ਦੇ ਵਿੱਚ ਆਪਣਾ ਯੋਗਦਾਨ ਨਹੀਂ ਪਾ ਰਹੇ।
ਮਾਨ ਸਾਹਿਬ, ਅਸੀਂ ਸਵਾਲਾਤ ਜਿਹੜੇ ਤੁਹਾਡੇ ਨਾਲ ਕਰਦੇ ਹਾਂ, ਬਿਲਕੁਲ ਹਟਵੇਂ ਆ ਤੁਹਾਡੇ ਕਿੱਤੇ ਨਾਲ, ਤੁਹਾਡੇ ਪ੍ਰੋਫੈਸ਼ਨ ਨਾਲ ਬਿਲਕੁਲ ਨਹੀਂ, ਕਿਉਂਕਿ ਤੁਸੀਂ ਟੀਚਰ ਰਹੇ ਹੋ, ਪਰ ਹੁਣ ਇਸ ਵੇਲੇ ਇੰਡੀਪੈਂਡੈਂਟ ਇੱਕ ਲੇਖਕ ਹੋ, ਬੁੱਧੀਜੀਵੀ ਹੋ ਔਰ ਸਭ ਤੋਂ ਵੱਡੀ ਗੱਲ ਸੀਨੀਅਰ ਜਰਨਲਿਸਟ ਹੋ। As a senior journalist, as a ਬੁੱਧੀਜੀਵੀ, ਜਿਹੜਾ ਆਪਾਂ ਸਿਆਸਤ ਦੀ ਗੱਲ ਤੁਹਾਡੇ ਨਾਲ ਕਰਦੇ ਹਾਂ, ਸਿਆਸਤ ਦੇ ਵਿੱਚ ਹੋ ਰਹੀ ਰੱਦੋ ਬਦਲ ਨੂੰ, ਪਾਰਟੀਆਂ ਦੇ ਵਿੱਚ ਹੋ ਰਹੀ ਰੱਦੋ ਬਦਲ ਨੂੰ ਨਿਰਪੱਖ ਤੌਰ ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕਿਉਂਕਿ ਮੇਰਾ ਰਾਜਸੀ ਫੀਲਡ ਨਹੀਂ, ਲੇਕਿਨ ਮੈਂ ਇੱਕ ਭਾਰਤ ਦਾ ਨਾਗਰਿਕ ਹੋਣ ਦੇ ਨਾਤੇ, ਇੱਕ ਆਦਰਸ਼ ਨਾਗਰਿਕ ਹੋਣ ਦੇ ਨਾਤੇ ਮੈਂ ਸਾਰੇ ਸਿਸਟਮ ਨੂੰ ਵਾਚਦਾ ਆ, ਵਿਚਾਰਦਾ ਆ, ਤੇ ਉਹ ਵਿਚਾਰ ਦੇ ਵਿੱਚੋਂ ਇਹ ਨਿਕਲਦਾ ਕਿ ਸਭ ਤੋਂ ਪਹਿਲਾਂ ਅਸੀਂ ਮਨੁੱਖ ਹੈਗੇ। ਮੇਰੀਆਂ ਪਾਰਟੀਆਂ, ਮੇਰੀਆਂ ਜਾਤਾਂ, ਮੇਰੇ ਧਰਮ, ਮੇਰੀ ਪ੍ਰਾਪਰਟੀ ਉਹ ਬਾਅਦ ਦੇ ਵਿੱਚ ਆ। ਪਹਿਲਾਂ ਇੱਕ ਮੈਂ ਮਨੁੱਖ ਹੈਗਾ। ਜੇ ਮੇਰੇ 'ਚ ਮਨੁੱਖਤਾ ਹੈਗੀ ਆ ਤੇ ਫਿਰ ਮੇਰਾ ਇੱਕ ਸਟੇਟਸ ਆ, ਇੱਕ ਸਟੈਂਡ ਆ। ਉਹ ਕੀ ਹੁੰਦਾ ਵੀ ਫਲਾਨਾ ਵਿਅਕਤੀ ਫਲਾਨੇ ਵਰਗ ਆ ਜਾਂ ਫਲਾਨੇ ਨਾਲ ਮੇਲ ਖਾਂਦਾ।
ਜੀ।
ਉਹ ਸਾਨੂੰ ਸਾਰਿਆਂ ਨੂੰ ਪਤਾ ਹੁੰਦਾ। ਜੇ ਮੇਰਾ ਇਹੀ ਸਪਸ਼ਟ ਨਹੀਂ ਕਿ ਮੈਂ ਤੁਹਾਡੇ ਨਾਲ ਵਾਂ ਕਿ ਉਹਨਾਂ ਦੇ ਨਾਲ ਵਾਂ ਕਿ ਇਹਨਾਂ ਦੇ ਨਾਲ ਵਾਂ, ਤੇ ਮੇਰੀ ਇਨਸਾਨੀਅਤ ਕੀ ਹੋਈ?
ਜੀ।
ਤੁਸੀਂ ਮੇਰੇ ਤੇ ਜਿਹੜੇ ਵੋਟਰ ਆ, ਉਹ ਮੇਰੇ ਤੇ ਜਿਹੜਾ ਜਿਹਨੂੰ ਕਹਿੰਦੇ ਵਿਸ਼ਵਾਸ ਕਿਵੇਂ ਕਰਨਗੇ? ਪੰਜਾਬੀ ਦੀ ਕਹਾਵਤ ਆ ਵੀ ਜਿਹੜਾ ਥੈਂ ਚੱਲ ਹੁੰਦਾ ਨਾ, ਉਹਨੂੰ ਕੋਈ ਨਹੀਂ ਪੁੱਛਦਾ।
ਜੀ। ਜੀ।
ਅੰਗਰੇਜ਼ੀ ਦੀ ਕਹਾਵਤ ਹੈ, "Rolling stone gathers no moss."
ਜੀ।
ਸੋ ਇਸ ਕਰਕੇ ਜਿਹੜੀ ਸਾਡੀ ਦ੍ਰਿੜਤਾ ਆ, ਜਿਹੜਾ ਸਾਡਾ ਨਿਸ਼ਚਾ ਆ, ਜਿਹੜੀ ਸਾਡਾ ਸਟੈਂਡ ਆ, ਉਹ ਹਰ ਲੀਡਰ ਦਾ, ਚਾਹੇ ਉਹ ਕਿਸੇ ਪਾਰਟੀ ਦਾ ਹੋਵੇ, ਉਹਦਾ ਸਟੈਂਡ ਸਪਸ਼ਟ ਹੋਣਾ ਬਹੁਤ ਜ਼ਰੂਰੀ ਆ। ਜੇ ਉਹ ਥਾਂ ਚੱਲ ਆ, ਜੇ ਉਹ ਰੋਲਿੰਗ ਸਟੋਨ ਆ, ਤੇ ਉਹ ਤੇ ਕਿਸੇ ਨੇ ਵਿਸ਼ਵਾਸ ਨਹੀਂ ਕਰਨਾ।
ਮਾਨ ਸਾਹਿਬ, ਇਸੇ ਕੰਟੈਂਟ ਨੂੰ ਲੈ ਕੇ ਹੋਰ ਕੋਈ ਗੱਲ ਜਿਹੜੀ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਣੀ ਚਾਹੁੰਦੇ ਹੋ? ਕਿਉਂਕਿ ਮੈਂ ਕੋਸ਼ਿਸ਼ ਕੀਤੀ ਹੈ, ਆਪਾਂ ਤੁਹਾਡਾ ਬੁੱਧੀਜੀਵੀ ਹੋਣ ਦਾ ਵੀ ਇਸ ਕੰਟੈਂਟ ਦੇ ਵਿੱਚ ਲਾਹਾ ਲਿਆ ਆ।
ਜੀ।
ਬੇਸ਼ੱਕ ਅਸੀਂ ਤੁਹਾਡੀਆਂ ਜਿਹੜੀਆਂ ਪ੍ਰਾਪਤੀਆਂ ਸੀ ਉਹਨਾਂ ਬਾਰੇ ਵੀ ਗੱਲ ਕੀਤੀ ਹੈ, ਪਰ ਕੋਸ਼ਿਸ਼ ਕੀਤੀ ਵੀ ਆਪਾਂ ਮੌਜੂਦਾ ਹਾਲਾਤਾਂ ਤੇ ਵੀ ਤੁਹਾਡੇ ਨਾਲ ਚਰਚਾ ਕਰ ਲਈਏ, ਕਿਉਂਕਿ ਤੁਸੀਂ ਆਬਜ਼ਰਵ ਕਰਦੇ ਹੋ, ਲੋਕਾਂ ਨੂੰ ਨੇੜਿਓਂ ਦੇਖਦੇ ਹੋ।
ਜੀ।
ਸੋ ਹੋਰ ਕੋਈ ਗੱਲ ਜਿਹੜੀ ਹੈ ਅੱਜ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਐਜ ਏ ਬੁੱਧੀਜੀਵੀ ਸੀਨੀਅਰ ਜਰਨਲਿਸਟ ਤੁਸੀਂ ਕੋਈ ਸਾਡੇ ਦਰਸ਼ਕਾਂ ਨੂੰ?
ਦੇਖੋ, ਸਾਡੀ ਜਿਹੜੀ 45% ਆਬਾਦੀ ਆ ਨੌਜਵਾਨਾਂ ਦੀ।
ਜੀ।
ਤੇ ਜਿਹੜੀ ਸਮਾਜਿਕ ਤਬਦੀਲੀ ਲਿਆਣੀ ਹੁੰਦੀ ਆ, ਉਹ ਨੌਜਵਾਨਾਂ ਲਿਆਣੀ ਹੁੰਦੀ ਆ।
ਜੀ।
ਸੋ ਨੌਜਵਾਨਾਂ ਨੂੰ ਇਹੀ ਅਪੀਲ ਵਾ, ਇਹੀ ਉਹਨਾਂ ਨੂੰ ਬੇਨਤੀ ਆ ਕਿ ਉਹ ਜਿਹਨੂੰ ਵੀ ਵੋਟ ਦੇਣ, ਪਹਿਲਾਂ ਉਸ ਇੰਡੀਵਿਜੂਅਲ ਨੂੰ, ਉਸ ਲੀਡਰ ਨੂੰ, ਉਹਦਾ ਪੂਰਾ ਜਿਹੜਾ ਖਾਕਾ ਆ, ਉਹਨੂੰ ਪੂਰਾ ਵਿਚਾਰਨ, ਉਹਦੇ ਖਾਕੇ ਵਿੱਚ ਕੀ ਪੋਜ਼ਿਟਿਵ ਆ, ਕੀ ਨੈਗੇਟਿਵ ਆ, ਉਹ ਤੋਂ ਬਾਅਦ ਵੋਟ ਦੇਣ ਦਾ ਫੈਸਲਾ ਕਰਨ। ਨਾ ਜਾਤ ਦੇ ਆਧਾਰ ਤੇ, ਨਾ ਧਰਮ ਦੇ ਆਧਾਰ ਤੇ, ਨਾ ਕਿਸੇ ਪਾਰਟੀ ਦੇ ਆਧਾਰ ਤੇ। ਇੰਡੀਵਿਜੂਅਲ ਉਹ ਕੀ ਕਰ ਸਕਦਾ, ਕੀ ਉਹਨੇ ਜੀਵਨ 'ਚ ਕੀਤਾ।
ਜੀ।
ਤੁਸੀਂ ਹੁਣ ਮੇਰੇ ਜੀਵਨ ਦੀਆਂ ਪਿਛਲੀਆਂ ਪ੍ਰਾਪਤੀਆਂ ਦੀ ਗੱਲ ਕੀਤੀ ਆ।
ਜੀ।
ਤੁਹਾਨੂੰ ਪਤਾ ਲੱਗ ਗਿਆ ਵੀ ਮੇਰੇ ਜੀਵਨ 'ਚ ਆਹ ਆ।
ਜੀ।
ਤੇ ਤੁਹਾਨੂੰ ਮੇਰੀ ਸਥਿਤੀ ਸਪਸ਼ਟ ਹੋ ਗਈ।
ਜੀ।
ਕੋਈ ਸ਼ੱਕ ਨਹੀਂ ਰਹੀ। ਇਸੇ ਤਰ੍ਹਾਂ ਜਦੋਂ ਜਿਹਨੂੰ ਅਸੀਂ ਆਗੂ ਬਣਾ ਕੇ ਭੇਜਣਾ, ਜਿਹਨੂੰ ਅਸੀਂ ਆਪਣਾ ਨੁਮਾਇੰਦਾ ਬਣਾ ਕੇ ਭੇਜਣਾ, ਜਿਹਨੂੰ ਅਸੀਂ ਆਪਣੀ ਪਾਵਰ ਦੇਣੀ ਸਾਰੀ, 5 ਸਾਲ ਵਾਸਤੇ ਅਸੀਂ ਉਹਨੂੰ ਆਪਣੀ ਪਾਵਰ ਦੇਣੀ ਆ ਬਈ ਤੂੰ ਭਾਈ ਸਾਡਾ ਸਭ ਕੁਝ ਆ।
ਜੀ। ਜੀ।
ਤੂੰ ਹੀ ਸਾਡਾ ਪ੍ਰਧਾਨ ਵਾ, ਤੂੰ ਹੀ ਸਾਡਾ ਸੈਕਟਰੀ ਆ, ਤੂੰ ਹੀ ਸਾਡਾ ਸਭ ਕੁਝ ਆ।
ਜੀ।
ਤੇ ਤੇਰੇ ਹੱਥ ਸਾਡੀਆਂ ਡੋਰੀਆਂ ਆ। ਜਦੋਂ ਘੋੜੇ ਦੇ ਹੱਥ, ਜਿਹਦੇ ਹੱਥ ਲਗਾਮ ਆ ਜਾਂਦੀ ਨਾ, ਉਹ ਘੋੜਾ ਜਦੋਂ ਮਰਜ਼ੀ ਭਜਾ ਲੈ।
ਜੀ।
ਸੋ ਅਸੀਂ ਘੋੜੇ ਦੀ ਲਗਾਮ ਉਹਨੂੰ ਦੇਣੀ ਆ। ਇਸ ਕਰਕੇ ਨੌਜਵਾਨ ਪੀੜ੍ਹੀ ਨੂੰ, ਸਾਨੂੰ ਸਾਰਿਆਂ ਨੂੰ, ਹਰੇਕ ਵੋਟਰ ਨੂੰ ਇਹ ਜ਼ਰੂਰ ਵਿਚਾਰਨਾ ਚਾਹੀਦਾ ਕਿ ਜਿਸ ਲੀਡਰ ਨੂੰ ਮੈਂ ਵੋਟ ਪਾ ਰਿਹਾ, ਉਹ ਕੀ ਆ, ਉਹਨੇ ਕੰਮ ਕੀ ਕੀਤੇ ਨੇ ਤੇ ਕੀ ਕਰ ਸਕਦਾ।
ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਸਾਡੇ ਬੁੱਧੀਜੀਵੀ ਸੀਨੀਅਰ ਜਰਨਲਿਸਟ ਬਲਜਿੰਦਰ ਮਾਨ ਜੀ, ਜਿਨ੍ਹਾਂ ਦੇ ਨਾਲ ਅਸੀਂ ਮੌਜੂਦਾ ਸਮੇਂ ਦੇ ਦੌਰਾਨ ਵੱਖ-ਵੱਖ ਪਹਿਲੂਆਂ ਤੇ ਗੱਲ ਕੀਤੀ ਤੇ ਉਹਨਾਂ ਨੇ ਬਖੂਬੀ ਜਿੱਥੇ ਗੱਲ ਵੀ ਕੀਤੀ, ਚਿੰਤਾ ਵੀ ਕੀਤੀ, ਚਿੰਤਨ ਵੀ ਕੀਤਾ, ਸਮਾਧਾਨ ਵੀ ਦੱਸਿਆ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ। ਹੁਸ਼ਿਆਰਪੁਰ ਤੋਂ।